Diet student, diet Nabha student. ਅੱਜ ਆਪਾਂ ਸਾਰੇ ਉਰੇ ਨਸ਼ਿਆਂ ਦੇ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਆਏ ਹਾਂ। ਨਸ਼ਾ ਇੱਕ ਗ੍ਰਹਿਣ ਦੇ ਤੌਰ ਤੇ ਸਾਡੇ ਸਮਾਜ ਉੱਤੇ ਲੱਗਿਆ ਹੋਇਆ ਹੈ। ਇੱਕ ਇਹੋ ਜਿਹਾ ਗ੍ਰਹਿਣ ਹੈ ਜਿਹੜਾ ਕਦੇ ਖਤਮ ਹੀ ਨਹੀਂ ਹੋ ਰਿਹਾ ਹੈਗਾ। ਇਹਦੇ ਵਿੱਚ ਆਪਾਂ ਦੇਖਦੇ ਹਾਂ ਲੋਕ ਨਸ਼ੇ, ਉਰੇ ਨਸ਼ਾ ਕੇਂਦਰ ਵੀ ਹੈ। ਜਦੋਂ ਅਸੀਂ ਰਸਤੇ ਜਾਂਦੇ ਹੁੰਦੇ ਹਾਂ, ਜਾਂਦੇ ਆਂਦੇ ਉਰੇ ਇੱਕ ਨਸ਼ਿਆਂ ਦਾ ਕੇਂਦਰ ਵੀ ਆਉਂਦਾ। ਉਹ ਦੇਖਦੇ ਹਾਂ ਬਾਹਰ ਬਹੁਤ ਸਾਰੀ ਡੇਲੀ ਭੀੜ ਲੱਗੀ ਹੁੰਦੀ ਹੈ ਉਰੇ, ਵਰਨਾ ਇਹ ਗਲੀ ਆਲਮੋਸਟ ਨੀਟ ਐਂਡ ਕਲੀਨ ਹੁੰਦੀ ਹੈ, ਪਰ ਜਾਂਦੇ ਹੋਏ ਦੇਖੋ ਤਾਂ ਇੰਨੇ ਲੋਕ ਖੜ੍ਹੇ ਹੁੰਦੇ ਨੇ। ਕਿੰਨੇ ਘਰ ਦੇ ਘਰ ਤਬਾਹ ਹੋ ਰਹੇ ਨੇ ਇਹਦੇ ਨਾਲ। ਪਿੰਡਾਂ ਵਿੱਚ ਲੋਕ ਨਸ਼ੇ ਕਰ ਕਰਕੇ ਬਾਹਰ ਲਿਟੇ ਪਏ ਹੁੰਦੇ, ਉਹਨਾਂ ਨੂੰ ਆਪਣਾ ਹੋਸ਼ ਨਹੀਂ ਹੁੰਦਾ, ਜਦ ਕਿ ਉਹਨਾਂ ਦੇ ਘਰਾਂ ਦੇ ਵਿੱਚ ਜੇ ਦੇਖਿਆ ਜਾਵੇ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਭੈਣ ਭਰਾ ਹੁੰਦੇ ਨੇ ਜਿਹੜੇ, ਉਹਨਾਂ ਦੇ ਚੱਕਰਾਂ 'ਚ ਉਹ ਵੀ ਰੁਲ ਜਾਂਦੇ ਨੇ, ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ। ਇਹਦੇ ਕਰਕੇ ਸਿਰਫ ਇੱਕ ਬੰਦਾ ਨਹੀਂ ਨਸ਼ਾ, ਅਗਰ ਘਰ 'ਚੋਂ ਕੋਈ ਇੱਕ ਬੰਦਾ ਨਸ਼ਾ ਕਰ ਰਿਹਾ ਹੁੰਦਾ, ਉਹਦੇ ਨਾਲ ਸਿਰਫ ਉਹਨੂੰ ਨੁਕਸਾਨ ਨਹੀਂ ਪਹੁੰਚਦਾ ਹੈਗਾ, ਬਲਕਿ ਉਹਦੇ ਨਾਲ ਨਾਲ ਜਿਹੜਾ ਉਹਦਾ ਸਾਰਾ ਪਰਿਵਾਰ ਹੈ ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਫੈਕਟ ਹੁੰਦਾ ਜਾਂਦਾ। ਉਰੇ ਕਾਲਜ ਦੇ ਵਿੱਚ ਇੱਕ ਪਲੇ ਕੀਤਾ ਗਿਆ ਸੀਗਾ ਕੁਝ ਟਾਈਮ ਪਹਿਲਾਂ, ਸਭ ਨੇ ਦੇਖਿਆ ਹੋਊਗਾ। ਖਾਣ ਨੂੰ ਜਾਈ ਜਾਂਦਾ, ਘਰੋਂ ਪੈਸੇ ਲੁਕ ਲੁਕੋ ਲੁਕੋ ਕੇ ਚੱਕੀ ਜਾਂਦਾ। ਪਾਪਾ ਪਹਿਲਾਂ ਉਹਦੇ ਗਰੀਬ ਸੀ, ਫੈਮਿਲੀ ਉਹਦੇ ਗਰੀਬ ਸੀ, ਵਿੱਚੋਂ ਲੁਕੋ ਲੁਕੋ ਕੇ ਪੈਸੇ ਲਈ ਜਾਂਦਾ, ਲਤ ਲੱਗ ਗਈ। ਘਰ ਦੇ ਘਰ ਭੈਣ ਬੈਠੀ ਸੀ, ਵਿਆਹ ਦੀ ਵਿਆਹ ਕਰਨ ਦੇ ਨੇੜੇ ਸੀ ਬਿਲਕੁਲ, ਉਹਦੀ ਭੈਣ ਦਾ ਵਿਆਹ ਕਰ ਰੱਖਿਆ ਸੀਗਾ। ਮੁੰਡਿਆਂ ਨਸ਼ਿਆਂ ਵਿੱਚ ਬਿਲਕੁਲ ਬੁਰੀ ਹਾਲਤ ਨਾਲ। ਇੱਕ ਦਿਨ ਕੀ ਹੁੰਦਾ, ਉਹ ਨ ਚੰਡੀਗੜ੍ਹ ਨਸ਼ੇ ਵਗੈਰਾ ਕਰਨ ਜਾ ਨਸ਼ੇ ਲੈਣ ਨੂੰ ਜਾਂਦਾ ਹੁੰਦਾ ਕਿਤੇ, ਰਾਸਤੇ ਵਿੱਚ ਕੀ ਆ, ਉਹ ਪਿੰਡ ਆ ਜਾਂਦਾ ਜਿੱਥੇ ਉਹਦੀ ਭੈਣ ਦਾ ਵਿਆਹ ਹੋ ਰਿਹਾ ਹੁੰਦਾ। ਉਹਦੇ ਸਹੁਰੇ ਦੇਖਦੇ ਨੇ, ਭੈਣ ਦੇ ਸਹੁਰੇ ਵੀ ਤੇ ਪੁਲਿਸ ਵਗੈਰਾ ਮਗਰ ਪੈ ਜਾਂਦੀ ਹੈ, ਭੱਜਦਾ ਭੱਜਦਾ ਉਹ ਮਰ ਜਾਂਦਾ। ਦੇਖੋ, ਇੱਕ ਨਾਲ ਸਾਰਾ ਘਰ ਤਬਾਹ ਹੋ ਗਿਆ। ਪਹਿਲੇ ਗਰੀਬੀ ਸੀ ਘਰ ਦੇ ਵਿੱਚ, ਭੈਣ ਦਾ ਵਿਆਹ ਟੁੱਟ ਗਿਆ, ਆਪ ਵੀ ਬਰਬਾਦ ਹੋ ਗਿਆ। ਇਸ ਦੇ ਕਰਕੇ ਨਸ਼ੇ ਨੇ ਹੀ ਆਪਣੇ ਸਾਰੇ ਘਰ ਦੇ ਵਿੱਚ ਮਾੜੀ ਮਾੜੀ ਨੀਂਹ ਨੂੰ ਖਤਮ ਕਰੀ ਜਾਂਦੇ ਨੇਗੇ। ਇਹ ਸਿਰਫ ਇੱਕ ਚਾਲ ਹੈ ਜਿਹੜੇ ਦੂਜੇ ਦੇਸ਼ਾਂ ਦੇ ਲੋਕ ਜਾਂ ਲੋਕ ਆਪਾਂ ਨੇ ਆਪਣੇ ਉੱਤੇ ਖੇਡ ਰਹੇ ਨੇਗੇ, ਪਰ ਆਪਾਂ ਇਹ ਗੱਲ ਸਮਝ ਨਹੀਂ ਰਹੇ ਹੈਗੇ। ਉਹ ਆਪਣੀ ਉਰੇ ਯੰਗਸਟਰ ਦੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਘਟਾਉਣਾ ਚਾਹ ਰਹੇ ਨੇਗੇ, ਪਰ ਆਪਣੇ ਆਪਾਂ ਲੋਕ ਇਹਦੀ ਨੀਂਹ ਦੇ ਵਿੱਚ ਆਪਣਾ ਪਤਾ ਨਹੀਂ ਕੀ ਚੀਜ਼ ਹੈ, ਆਪਣੇ ਦਿਮਾਗ ਦੇ ਵਿੱਚ ਕੋਈ ਟੈਨਸ਼ਨ ਹੈ, ਟੈਨਸ਼ਨ ਨੂੰ ਰਿਲੀਜ਼ ਕਰਨ ਵਾਸਤੇ ਯੂਜ਼ ਕੀਤਾ। ਟੈਨਸ਼ਨ ਹੀ ਰਿਲੀਜ਼ ਹੋ ਰਹੀ ਹੈਗੀ, ਆਪਾਂ ਪਾਗਲ ਹੋ ਰਹੇ ਹਾਂ। ਤਾਂ ਹੀ ਪੰਜਾਬ ਜਿਉਂ ਜਿਉਂ ਘਟਦਾ ਜਾ ਰਿਹਾ। ਹੁਣ ਹੀ ਨੈਸ਼ਨਲ ਹੁਣ ਇੱਕ ਰਿਪੋਰਟ ਆਈ ਹੈ ਫਿਜ਼ੀਕਲ ਦੇ ਉੱਤੇ, ਫਿਜ਼ੀਕਲ ਫਿਟਨੈਸ ਦੀ ਹੈ, ਪਤਾ ਨਹੀਂ ਫਿਜ਼ੀਕਲ ਹੈਲਥ ਦੀ ਰਿਪੋਰਟ ਆਈ ਇੱਕ, ਉਹ 'ਚ ਪੰਜਾਬ ਦਾ ਜਿਹੜਾ ਰੈਂਕ ਹੈ ਬਿਲਕੁਲ ਬਿਲੋ ਹੈ, ਸਭ ਤੋਂ ਲੋਐਸਟ ਰੈਂਕ ਪੰਜਾਬ ਦਾ ਆਇਆ। ਜਦ ਕਿ ਦੇਖਿਆ ਜਾਵੇ ਉਹ ਇੰਨਾ ਦੇਸੀ ਘਿਓ, ਇੰਨੀ ਵਧੀਆ ਚੀਜ਼ਾਂ ਮਿਲਦੀਆਂ ਨੇਗੀਆਂ, ਫਿਰ ਵੀ ਉਹ ਇੰਨਾ ਜ਼ਿਆਦਾ ਘੱਟ ਰਿਹਾ। ਇਹ ਕਿਉਂ ਹੋ ਰਿਹਾ? ਕਿਉਂਕਿ ਆਪਾਂ ਲੋਕ ਆਪਣੀ ਸਿਹਤ ਨੂੰ ਛੱਡ ਕੇ ਸਿਰਫ ਇੱਕ ਦਿਖਾਵੇ ਦੇ ਰੂਪ ਤੇ ਰਹਿ ਚੁੱਕੇ ਹਾਂ। ਆਪਾਂ ਨੂੰ ਖਾਣ ਪੀਣ, ਮਤਲਬ ਕਿ ਨਸ਼ਿਆਂ ਨੂੰ, ਆਪਣੀ ਟੈਨਸ਼ਨ ਨੂੰ ਰਿਲੀਜ਼ ਕਰਨ ਵਾਸਤੇ, ਥਕਾਵਟ ਨੂੰ ਦੂਰ ਕਰਨ ਵਾਸਤੇ ਨਸ਼ਿਆਂ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ। ਠੀਕ ਹੈ, ਤਾਂ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਕੋਸ਼ਿਸ਼ ਕੀਤਾ, ਅਗਰ ਤੁਹਾਡੇ ਘਰ ਦੇ ਕੋਲ ਵੀ ਕੋਈ ਹੈਗਾ ਤਾਂ ਉਹਨੂੰ ਸਮਝਾਓ ਤੇ ਕੋਈ ਨਾ ਕੋਈ ਨਸ਼ਾ ਛੁਡਾਊ ਕੇਂਦਰ ਆਪਣੇ ਦੇਸ਼ 'ਚ ਬਹੁਤ ਜ਼ਿਆਦਾ ਚੱਲ ਰਹੇ ਨੇ, ਉਹਦੇ ਰਾਹੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।